ਸਤਿ ਸ੍ਰੀ ਅਕਾਲ ਸਾਰਿਆਂ ਨੂੰ, Sifat Punjab TV ਵਿੱਚ ਤੁਹਾਡਾ ਸਵਾਗਤ ਹੈ। ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। budhapa pension, ਅੰਗਹੀਣ ਪੈਨਸ਼ਨ, ਵਿਧਵਾ ਜਾਂ ਬੇਸਹਾਰਾ ਪੈਨਸ਼ਨ, ਸਾਰੀਆਂ ਪੈਨਸ਼ਨਾਂ ਨੂੰ ਲੈ ਕੇ ਕੁਝ ਅਪਡੇਟ ਨੇ। ਤਾਂ ਜਿਹੜੀ ਜੂਨ ਮਹੀਨੇ ਦੀ ਪੈਨਸ਼ਨ ਹੈ ਉਹ ਖਾਤਿਆਂ ਦੇ ਵਿੱਚ ਭੇਜੀ ਜਾ ਚੁੱਕੀ ਹੈ। ਕਿੰਨੀ ਆਈ ਹੈ, ਕਿਹੜੇ ਜ਼ਿਲ੍ਹਿਆਂ ਦੀ ਨਹੀਂ ਆਈ, ਸਾਰੀ ਜਾਣਕਾਰੀ ਤੁਹਾਨੂੰ ਅੱਗੇ ਹੈ ਜਿਹੜੀ ਉਹ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਤੁਹਾਨੂੰ ਦੱਸ ਦਈਏ ਕਿ ਪੈਨਸ਼ਨਾਂ ਜਿਹੜੀਆਂ ਤਾਂ ਉਹ ਗਿਆਰਾਂ ਤਰੀਕ ਨੂੰ ਸਾਰਿਆਂ ਦੇ ਖਾਤਿਆਂ ਦੇ ਵਿੱਚ ਸਰਕਾਰ ਵੱਲੋਂ ਟਰਾਂਸਫਰ ਕਰ ਦਿੱਤੀਆਂ ਜਾਂਦੀਆਂ ਨੇ। ਜਦੋਂ ਵੀ ਕਿਸੇ ਵੀ ਮਹੀਨੇ ਦੀ ਗਿਆਰਾਂ ਤਰੀਕ ਆਉਂਦੀ ਹੈ ਤਾਂ ਉਸ ਦਿਨ ਜਿਹੜਾ ਮੈਸੇਜ ਹੈ ਉਹ ਤੁਹਾਡੇ ਕੋਲ ਪਹੁੰਚ ਜਾਂਦਾ ਹੈ। ਜੇਕਰ ਤੁਹਾਡਾ ਮੋਬਾਈਲ ਨੰਬਰ ਲਿੰਕ ਹੈ ਤਾਂ ਤੁਹਾਨੂੰ ਵੀ ਮੈਸੇਜ ਹੈ ਜਿਹੜਾ ਉਹ ਪਹੁੰਚ ਚੁੱਕਿਆ ਹੋਵੇਗਾ। ਤੁਸੀਂ ਕਿਹੜੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ, ਤੁਹਾਡੀ ਪੈਨਸ਼ਨ ਆਈ ਹੈ ਜਾਂ ਨਹੀਂ ਆਈ, ਕਿਹੜੇ ਜ਼ਿਲ੍ਹੇ ਦੀ ਆਈ ਹੈ, ਤਾਂ ਉਹ ਮੈਸੇਜ ਵੀ ਜ਼ਰੂਰ ਕਰਿਓ। ਜਿਹੜੇ ਜ਼ਿਲ੍ਹੇ ਦੀ ਨਹੀਂ ਆਈ ਤਾਂ ਉਹ ਵੀ ਮੈਸੇਜ ਜ਼ਰੂਰ ਕਰਿਓ। ਤਾਂ ਦੱਸ ਦਈਏ ਲਗਭਗ ਪੈਨਸ਼ਨਾਂ ਸਾਰੇ ਜ਼ਿਲ੍ਹਿਆਂ ਦੀਆਂ ਆ ਚੁੱਕੀਆਂ ਨੇ। ਕੁਝ ਕੁ ਜ਼ਿਲ੍ਹੇ ਆ ਜਿਹੜੇ ਤਾਂ ਉਹ ਰਹਿ ਗਏ ਹੋਣਗੇ, ਉਹਦੇ ਵਿੱਚ ਜ਼ਿਲ੍ਹੇ ਵੀ ਨਹੀਂ ਰਹਿੰਦੇ, ਕੁਝ ਕੁ ਪਿੰਡ ਰਹਿ ਜਾਂਦੇ ਨੇ। ਜ਼ਿਆਦਾਤਰ ਪਿੰਡ ਜਿਵੇਂ ਤਹਿਸੀਲ ਦੇ ਵਿੱਚ ਕੁਝ ਪਿੰਡ ਰਹਿ ਜਾਂਦੇ ਨੇ ਤਾਂ ਉਹ ਇੱਕ ਅੱਧਾ ਦਿਨ ਛੱਡ ਕੇ ਜਿਹੜੀ ਛੁੱਟੀ ਹੁੰਦੀ ਹੈ ਕਈ ਵਾਰੀ ਆਫਿਸ ਦੇ ਵਿੱਚ ਉਹ ਟਰਾਂਸਫਰ ਨਹੀਂ ਹੁੰਦੀ, ਤਾਂ ਉਸ ਕਰਕੇ ਲੇਟ ਹੋ ਸਕਦੀ ਹੈ। ਨਹੀਂ ਲਗਭਗ ਸਾਰਿਆਂ ਦੀਆਂ ਪੈਨਸ਼ਨਾਂ ਕੀ ਹੈ ਤਾਂ ਖਾਤਿਆਂ ਦੇ ਵਿੱਚ ਭੇਜੀਆਂ ਜਾਂਦੀਆਂ ਹਨ। ਤਾਂ ਦੱਸ ਦਈਏ ਜਿਹੜੀ ਇਹ ਪੈਨਸ਼ਨ ਆਈ ਹੈ ਤਾਂ ਇਹ ਸਿਰਫ budhapa pension ਹੈ ਜਿਹੜੀ ਤਾਂ ਉਹ ਭੇਜੀ ਗਈ ਹੈ। ਬਾਕੀ ਪੈਨਸ਼ਨਾਂ ਦੀ ਅਪਡੇਟ ਵੀ ਜਿਹੜੀ ਤੁਹਾਨੂੰ ਉਹ ਦਿੱਤੀ ਜਾਵੇਗੀ। ਕੁਝ ਕੁ ਥਾਵਾਂ ਤੇ ਬਾਕੀ ਪੈਨਸ਼ਨਾਂ ਵੀ ਜਿਹੜੀਆਂ ਰਿਲੀਜ਼ ਕੀਤੀਆਂ ਗਈਆਂ ਨੇ। ਤਾਂ ਦੱਸ ਦਈਏ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਨਹੀਂ ਆਵੇਗੀ। ਤਾਂ ਦੋਸਤੋ ਸਾਰਿਆਂ ਦੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਪੈਨਸ਼ਨ ਆਵੇਗੀ, ਕਿਸੇ ਜ਼ਿਲ੍ਹੇ ਦੀ ਪੈਨਸ਼ਨ ਹੈ ਜਿਹੜੀ ਉਹ ਨਹੀਂ ਰੁਕ ਸਕਦੀ। ਤਾਂ ਹੋਰ ਅਪਡੇਟ ਲਈ ਤੇ ਤੁਸੀਂ ਸਾਡੇ ਨਾਲ ਜੁੜੇ ਰਹੋ। ਤਾਂ ਤੁਸੀਂ ਦੱਸਿਓ ਜ਼ਰੂਰ ਜਿਹੜੀ ਪੈਨਸ਼ਨ ਹੈ ਤਾਂ ਉਹ ਤੁਹਾਡੀ ਆਈ ਹੈ ਜਾਂ ਨਹੀਂ ਆਈ। ਤਾਂ ਜਿਹੜੀ ਪੈਨਸ਼ਨ ਹੈ ਤਾਂ ਉਹ ਪੰਦਰਾਂ ਸੌ ਰੁਪਈਆ ਪੈਨਸ਼ਨ ਹੈ ਜਿਹੜੀ ਤਾਂ ਉਹ ਖਾਤਿਆਂ ਦੇ ਵਿੱਚ ਭੇਜੀ ਗਈ ਹੈ। ਤਾਂ ਦੋਸਤੋ ਇੱਕ ਗੱਲ ਲਾਸਟ ਤੇ ਹੋਰ ਦੱਸਦੀ ਹੈ ਕਿ ਜਿਹੜੀ ਇਹ ਪੈਨਸ਼ਨ ਆਈ ਹੈ ਤਾਂ ਇਹ ਮਈ ਮਹੀਨੇ ਦੀ ਪੈਨਸ਼ਨ ਜਾਰੀ ਕੀਤੀ ਗਈ ਹੈ। ਤਾਂ ਫਿਲਹਾਲ ਤੁਹਾਡੇ ਲਈ ਇੰਨਾ ਹੀ, ਧੰਨਵਾਦ।